Waheguru ji ਕਾ khalsa, waheguru ਜੀ ਕੀ ਫਤਿਹ। ਗੁਰੂ ਦਾ ਸਾਡੇ ਜੀਵਨ ਵਿੱਚ ਬਹੁਤ ਮਹੱਤਵ ਹੈ। ਗੁਰੂ ਸਾਡੀ ਅੰਧਕਾਰ ਰੂਪੀ ਅਗਿਆਨਤਾ ਨੂੰ ਦੂਰ ਕਰਦਾ ਹੈ ਤੇ ਸਾਡੇ ਧਰਮ ਗ੍ਰੰਥਾਂ ਵਿੱਚ ਵੀ ਗੁਰੂ ਨੂੰ ਸਰਵ ਸ਼੍ਰੇਸ਼ਠ ਮੰਨਿਆ ਗਿਆ ਹੈ। ਗੁਰੂ ਆਪਣੇ ਚੇਲਿਆਂ ਦੀ ਅਗਿਆਨਤਾ ਦਾ ਨਾਸ਼ ਕਰਕੇ ਉਹਨਾਂ ਦੇ ਭਰਮ ਦੂਰ ਕਰਦਾ ਹੈ, ਉਹਨਾਂ ਨੂੰ ਗਿਆਨ ਦੀ ਨਵੀਂ ਰਾਹ ਵਿਖਾਉਂਦਾ ਹੈ। ਗੁਰੂ ਸਾਡੇ ਜੀਵਨ ਨੂੰ ਇੱਕ ਦਿਸ਼ਾ ਪ੍ਰਦਾਨ ਕਰਦਾ ਹੈ। ਸਾਡਾ ਭਟਕਣਾ ਸਮਾਪਤ ਹੋ ਜਾਂਦਾ ਹੈ ਤੇ ਸਾਡੇ ਜੀਵਨ ਨੂੰ ਇੱਕ ਨਵੀਂ ਦਿਸ਼ਾ ਮਿਲ ਜਾਂਦੀ ਹੈ। ਤੇ ਸੱਚੇ ਗੁਰੂ ਦੇ ਸੰਪਰਕ ਵਿੱਚ ਆਉਣ ਨਾਲ ਮਨੁੱਖ ਦੇ ਅੰਦਰ ਨਿਮਰਤਾ, ਸਹਿਜਤਾ ਆ ਜਾਂਦੀ ਹੈ ਤੇ ਉਸ ਨੂੰ ਆਪਣੇ ਅਵਗੁਣਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਅੱਜ ਦੀ ਇਹ ਕਹਾਣੀ ਵੀ ਇਸੇ ਤਰ੍ਹਾਂ ਦੀ ਹੈ। ਇੱਕ ਗੁਰੂ ਜੀ ਆਪਣੇ ਸ਼ਾਂਤ ਅਤੇ ਨਰਮ ਸੁਭਾਅ ਲਈ ਬਹੁਤ ਮਸ਼ਹੂਰ ਸਨ, ਪਰ ਉਹਨਾਂ ਦਾ ਇੱਕ ਚੇਲਾ ਬਹੁਤ ਹੀ ਕ੍ਰੋਧੀ ਸੁਭਾਅ ਦਾ ਸੀ। ਉਹ ਆਪਣੇ ਗੁੱਸੇ 'ਤੇ ਕੰਟਰੋਲ ਨਹੀਂ ਸੀ ਰੱਖਦਾ। ਛੋਟੀ ਜਿੰਨੀ ਗੱਲ 'ਤੇ ਹੀ ਲੜਾਈ ਝਗੜੇ 'ਤੇ ਉਤਰ ਆਉਂਦਾ ਸੀ, ਗਾਲੀ ਗਲੋਚ ਕਰਦਾ ਸੀ ਤੇ ਉਸਦੇ ਇਸੇ ਹੀ ਸੁਭਾਅ ਕਰਕੇ ਸਾਰੇ ਉਸ ਨੂੰ ਬੁਲਾਉਣੋਂ ਕਤਰਾਉਂਦੇ ਸਨ। ਕੋਈ ਵੀ ਉਸਦੇ ਕੋਲ ਨਹੀਂ ਸੀ ਬੈਠਦਾ, ਕੋਈ ਉਸ ਨਾਲ ਗੱਲ ਨਹੀਂ ਸੀ ਕਰਨਾ ਚਾਹੁੰਦਾ। ਉਹ ਕ੍ਰੋਧੀ ਚੇਲਾ ਜਦੋਂ ਵੀ ਆਪਣੇ ਗੁਰੂ ਨੂੰ ਵੇਖਦਾ ਤਾਂ ਹੈਰਾਨ ਹੋ ਜਾਂਦਾ ਕਿ ਕੋਈ ਆਦਮੀ ਇੰਨਾ ਸ਼ਾਂਤ ਕਿਵੇਂ ਰਹਿ ਸਕਦਾ ਹੈ। ਉਹ ਇਹ ਸੱਚ ਜਾਣਨਾ ਚਾਹੁੰਦਾ ਸੀ, ਆਪਣੇ ਗੁਰੂ ਦਾ ਸੱਚ। ਉਹ ਚਾਹੁੰਦਾ ਸੀ ਕਿ ਆਪਣੇ ਗੁਰੂ ਨੂੰ ਇਸ ਬਾਰੇ ਪੁੱਛੇ, ਪਰ ਸੰਕੋਚ ਕਰਕੇ ਉਹ ਪੁੱਛਦਾ ਨਹੀਂ ਸੀ। ਪਰ ਉਸਦੇ ਗੁਰੂ ਨੇ ਜਾਣ ਲਿਆ ਸੀ ਕਿ ਇਸ ਦੇ ਮਨ ਵਿੱਚ ਕੋਈ ਸ਼ੰਕਾ ਹੈ, ਕੋਈ ਸ਼ੱਕ ਹੈ, ਜਿਸ ਨੂੰ ਹੱਲ ਕਰਨਾ ਚਾਹੀਦਾ ਹੈ। ਤੇ ਗੁਰੂ ਉਸ ਕ੍ਰੋਧੀ ਚੇਲੇ ਕੋਲ ਗਿਆ ਤੇ ਕਹਿਣ ਲੱਗਾ, ਜੇ ਤੂੰ ਮੈਨੂੰ ਕੁਝ ਪੁੱਛਣਾ ਚਾਹੁੰਦਾ ਹੈ ਤਾਂ ਬੇਝਿਜਕ ਪੁੱਛ ਸਕਦਾ ਹੈ, ਘਬਰਾਉਣ ਦੀ ਲੋੜ ਨਹੀਂ, ਮੈਂ ਤੇਰੇ ਹਰ ਸਵਾਲ ਦਾ ਜਵਾਬ ਦਿਆਂਗਾ। ਉਹ ਕ੍ਰੋਧੀ ਚੇਲਾ ਗੁਰੂ ਨੂੰ ਕਹਿਣ ਲੱਗਾ, ਗੁਰੂ ਜੀ, ਮੈਂ ਜਾਣਨਾ ਚਾਹੁੰਦਾ ਹਾਂ ਕਿ ਤੁਹਾਡੇ ਸੁਭਾਅ ਵਿੱਚ ਇੰਨੀ ਸ਼ਾਂਤੀ ਕਿਵੇਂ ਹੈ, ਤੁਸੀਂ ਇੰਨੇ ਆਰਾਮ ਨਾਲ ਕਿਵੇਂ ਰਹਿੰਦੇ ਹੋ? ਗੁਰੂ ਨੇ ਚੇਲੇ ਨੂੰ ਕਿਹਾ, ਤੂੰ ਸ਼ਾਮ ਨੂੰ ਮੇਰੇ ਕੋਲ ਆਵੀਂ, ਮੈਂ ਤੈਨੂੰ ਇਸ ਸਵਾਲ ਦਾ ਜਵਾਬ ਵੀ ਦਿਆਂਗਾ ਤੇ ਤੇਰੇ ਭਵਿੱਖ ਬਾਰੇ ਦੱਸਾਂਗਾ ਵੀ। ਤੇ ਸ਼ਾਮ ਹੁੰਦਿਆਂ ਹੀ ਉਹ ਕ੍ਰੋਧੀ ਚੇਲਾ ਆਪਣੇ ਗੁਰੂ ਦੀ ਕੁਟੀਆ ਵਿੱਚ ਚਲੇ ਗਿਆ। ਗੁਰੂ ਨੇ ਉਸ ਨੂੰ ਆਪਣੇ ਕੋਲ ਬਿਠਾਇਆ ਤੇ ਬੜੇ ਹੀ ਗੰਭੀਰ ਸਵਰ ਵਿੱਚ ਕਿਹਾ, ਮੈਂ ਤੈਨੂੰ ਤੇਰੇ ਸਵਾਲ ਦਾ ਜਵਾਬ ਦੇਣਾ ਚਾਹੁੰਦਾ ਸਾਂ, ਪਰ ਤੇਰੇ ਕੋਲ ਸਿਰਫ 7 ਦਿਨ ਹਨ। ਤੇਰੀ ਜ਼ਿੰਦਗੀ ਦੇ ਕੇਵਲ 7 ਦਿਨ ਬਚੇ ਹਨ। ਸੱਤਵੇਂ ਦਿਨ ਤੇਰੀ ਮੌਤ ਹੋ ਜਾਣੀ ਹੈ। ਇਸ ਲਈ ਮੈਂ ਚਾਹੁੰਦਾ ਹਾਂ ਕਿ ਪਹਿਲਾਂ ਤੂੰ ਜਾ, ਜੋ ਤੈਨੂੰ ਲੱਗਦਾ ਹੈ ਕਿ ਤੇਰੀ ਮੌਤ ਤੋਂ ਪਹਿਲਾਂ ਉਹ ਜ਼ਰੂਰੀ ਕੰਮ ਤੈਨੂੰ ਕਰ ਲੈਣੇ ਚਾਹੀਦੇ ਹਨ। ਚੇਲਾ ਗੁਰੂ ਦੀ ਗੱਲ ਸੁਣ ਕੇ ਪਰੇਸ਼ਾਨ ਹੋਇਆ ਤੇ ਗੁਰੂ ਕੋਲੋਂ ਉੱਠ ਕੇ ਵਾਪਸ ਆ ਗਿਆ। ਤੇ ਸੱਤਵੇਂ ਦਿਨ ਫਿਰ ਗੁਰੂ ਕੋਲ ਉਸ ਦੀ ਕੁਟੀਆ ਵਿੱਚ ਗਿਆ ਤੇ ਕਹਿਣ ਲੱਗਾ, ਗੁਰੂ ਜੀ, ਮੈਂ ਆਪਣੇ ਸਾਰੇ ਕੰਮ ਨਿਪਟਾ ਆਇਆ ਹਾਂ। ਅੱਜ ਸੱਤਵਾਂ ਦਿਨ ਹੈ, ਅੱਜ ਮੇਰੀ ਮੌਤ ਹੋ ਜਾਣੀ ਹੈ।
ਗੁਰੂ ਨੇ ਫਿਰ ਬੜੇ ਗੰਭੀਰ ਸਵਰ ਵਿੱਚ ਉਸ ਨੂੰ ਪੁੱਛਿਆ, ਤੂੰ ਕਿਹੜੇ ਕੰਮ ਕਰਕੇ ਆਇਆ ਹੈ ਜਿਹੜੇ ਤੈਨੂੰ ਲੱਗਦਾ ਸੀ ਕਿ ਬਹੁਤ ਜ਼ਰੂਰੀ ਹੈ? ਚੇਲਾ ਕਹਿਣ ਲੱਗਾ, ਗੁਰੂ ਜੀ, ਇਹਨਾਂ 6 ਦਿਨਾਂ ਵਿੱਚ ਮੈਂ ਆਪਣੀਆਂ ਗਲਤੀਆਂ ਸੁਧਾਰੀਆਂ। ਗੁਰੂ ਨੇ ਆਪਣੇ ਚੇਲੇ ਨੂੰ ਪੁੱਛਿਆ, ਇਹਨਾਂ 6 ਦਿਨਾਂ ਵਿੱਚ ਤੂੰ ਕਿਹਦੇ ਕਿਹਦੇ ਨਾਲ ਗੁੱਸਾ ਕੀਤਾ, ਕਿਹਦੇ ਨਾਲ ਲੜਾਈ ਕੀਤੀ? ਤੇ ਚੇਲਾ ਬੜੇ ਹੀ ਗੰਭੀਰ ਸਵਰ ਵਿੱਚ ਬੋਲਿਆ, ਗੁਰੂ ਜੀ, ਕਾਹਦੀ ਲੜਾਈ ਕਿਉਂ ਕਰਨੀ ਹੈ? ਜਦ ਮੈਨੂੰ ਪਤਾ ਲੱਗਾ ਕਿ ਮੇਰੇ ਕੋਲ ਥੋੜ੍ਹੇ ਦਿਨ ਰਹਿ ਗਏ ਹਨ ਤਾਂ ਮੈਂ ਆਪਣੇ ਕ੍ਰੋਧ ਨੂੰ ਵੱਸ ਵਿੱਚ ਕਰ ਲਿਆ। ਜਦ ਵੀ ਮੈਨੂੰ ਗੁੱਸਾ ਆਉਂਦਾ ਸੀ, ਮੈਂ ਆਪਣੇ ਆਪ ਨੂੰ ਸ਼ਾਂਤ ਕਰ ਲੈਂਦਾ ਸੀ। ਸੋਚਦਾ ਸੀ, ਕਾਹਦੇ ਵਾਸਤੇ ਲੜਨਾ ਹੈ, ਤੇਰੇ ਕੋਲ ਜ਼ਿੰਦਗੀ ਬਚੀ ਹੀ ਕਿੰਨੀ ਹੈ। ਇਸ ਲਈ ਮੈਂ ਕਿਸੇ ਨਾਲ ਗੁੱਸਾ ਨਹੀਂ ਕੀਤਾ, ਸਾਰਿਆਂ ਨਾਲ ਨਿਮਰਤਾ ਨਾਲ ਗੱਲ ਕੀਤੀ। ਤੇ ਜਿਨ੍ਹਾਂ ਨਾਲ ਮੈਂ ਪਹਿਲਾਂ ਗੁੱਸਾ ਕੀਤਾ ਸੀ, ਲੜਾਈ ਝਗੜੇ ਕੀਤੇ ਸੀ, ਗਾਲੀ ਗਲੋਚ ਕੀਤਾ ਸੀ, ਉਹਨਾਂ ਕੋਲ ਜਾ ਕੇ ਮੈਂ ਮਾਫੀ ਮੰਗੀ। ਕਈਆਂ ਨੇ ਮੈਨੂੰ ਮਾਫ ਹੀ ਕਰ ਦਿੱਤਾ ਤੇ ਕਈਆਂ ਨੇ ਨਹੀਂ। ਤੇ ਗੁਰੂ ਚੇਲੇ ਦੀ ਗੱਲ ਸੁਣ ਕੇ ਮੁਸਕਰਾ ਪਏ ਤੇ ਕਹਿਣ ਲੱਗੇ, ਤੈਨੂੰ ਤੇਰੇ ਸਵਾਲ ਦਾ ਜਵਾਬ ਮਿਲ ਗਿਆ। ਚੇਲਾ ਹੈਰਾਨੀ ਨਾਲ ਪੁੱਛਣ ਲੱਗਾ, ਗੁਰੂ ਜੀ, ਸਵਾਲ ਦਾ ਜਵਾਬ ਤਾਂ ਤੁਸੀਂ ਦਿੱਤਾ ਹੀ ਨਹੀਂ, ਇਹ ਤਾਂ ਮੇਰਾ ਭਵਿੱਖ ਸੀ। ਗੁਰੂ ਨੇ ਕਿਹਾ, ਇਹੀ ਸੱਚਾਈ ਹੈ। ਮੈਂ ਹਰ ਵੇਲੇ ਮੌਤ ਨੂੰ ਆਪਣੇ ਸਿਰ 'ਤੇ ਮਹਿਸੂਸ ਕਰਦਾ ਹਾਂ ਕਿ ਸ਼ਾਇਦ ਮੇਰਾ ਆਹ ਪਲ, ਅਗਲਾ ਪਲ ਜਾਂ ਉਸ ਤੋਂ ਅਗਲਾ ਪਲ ਮੇਰਾ ਆਖਰੀ ਪਲ ਹੋਵੇ। ਇਸ ਲਈ ਮੈਂ ਕਦੀ ਗੁੱਸਾ ਨਹੀਂ ਕਰਦਾ ਤੇ ਹੁਣ ਮੈਨੂੰ ਗੁੱਸਾ ਆਉਂਦਾ ਹੀ ਨਹੀਂ। ਮੈਂ ਸੋਚਦਾ ਹਾਂ ਕਿ ਪਤਾ ਨਹੀਂ ਕਦ ਮੌਤ ਝਪੱਟਾ ਮਾਰ ਲਵੇ। ਇਸ ਲਈ ਜ਼ਿੰਦਗੀ ਨੂੰ ਸ਼ਾਂਤੀ ਨਾਲ ਜੀਣਾ ਚਾਹੀਦਾ ਹੈ, ਚੰਗੇ ਕਰਮ ਕਰਨੇ ਚਾਹੀਦੇ ਹਨ, ਨਾਮ ਸਿਮਰਨ ਕਰਨਾ ਚਾਹੀਦਾ ਹੈ। ਤੇ ਤੂੰ ਵੀ ਉਹੀ ਕੀਤਾ। ਜਦ ਤੈਨੂੰ ਲੱਗਾ ਕਿ ਤੇਰੇ ਕੋਲ ਸਿਰਫ 7 ਦਿਨ ਹਨ, ਤੂੰ ਕਿਸੇ ਦਾ ਮਾੜਾ ਨਹੀਂ ਕੀਤਾ, ਕਿਸੇ ਨਾਲ ਕ੍ਰੋਧ ਨਹੀਂ ਕੀਤਾ, ਕਿਸੇ ਨਾਲ ਲੜਿਆ ਨਹੀਂ, ਗਾਲੀ ਗਲੋਚ ਨਹੀਂ ਕੀਤਾ। ਇਹੀ ਸੱਚਾਈ ਹੈ। ਜਦ ਤੁਸੀਂ ਮੌਤ ਨੂੰ ਪਲ ਪਲ ਆਪਣੇ ਸਿਰ 'ਤੇ ਮਹਿਸੂਸ ਕਰਦੇ ਹੋ ਤਾਂ ਤੁਸੀਂ ਕੁਝ ਵੀ ਮਾੜਾ ਨਹੀਂ ਕਰ ਸਕਦੇ, ਕਿਸੇ ਦਾ ਵੀ ਮਾੜਾ ਨਹੀਂ ਕਰ ਸਕਦੇ। ਜਦੋਂ ਤੂੰ ਵੀ ਇਸ ਗੱਲ ਦਾ ਅਹਿਸਾਸ ਕਰ ਲਿਆ ਤੇ ਤੇਰੀ ਜ਼ਿੰਦਗੀ ਵਿੱਚ ਵੀ ਸਹਿਜ ਆ ਗਿਆ, ਨਿਮਰਤਾ ਆ ਗਈ। ਹੁਣ ਚੇਲਾ ਆਪਣੇ ਗੁਰੂ ਦਾ ਉਹ ਸੱਚ ਜਾਣ ਚੁੱਕਾ ਸੀ ਤੇ ਉਸ ਦਿਨ ਤੋਂ ਬਾਅਦ ਉਹ ਚੇਲੇ ਦਾ ਜੀਵਨ ਬਿਲਕੁਲ ਬਦਲ ਗਿਆ ਸੀ। ਉਹ ਕੋਈ ਦੂਸਰਾ ਆਦਮੀ ਹੋ ਗਿਆ ਸੀ। ਸੋ ਇਸੇ ਤਰ੍ਹਾਂ ਸਾਨੂੰ ਵੀ ਹਮੇਸ਼ਾ ਮੌਤ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਮੌਤ ਕਦ ਝਪੱਟਾ ਮਾਰ ਕੇ ਲੈ ਜਾਵੇ। ਇਸ ਲਈ ਕਦੇ ਵੀ ਨਾ ਮਾੜਾ ਬੋਲੋ, ਨਾ ਸੋਚੋ ਤੇ ਨਾ ਕਰੋ। ਧੰਨਵਾਦ ਜੀ।
Waheguru ji ਕਾ khalsa, waheguru ਜੀ ਕੀ ਫਤਿਹ।